ਸੋ ਅੱਗੇ ਵਧਦੇ ਹਾਂ। ਚੋਰ ਲੁਟੇਰਿਆਂ ਅਤੇ ਝਪਟਮਾਰਾਂ ਦੇ ਖਿਲਾਫ ਜ਼ਿਲ੍ਹਾ Sri Muktsar Sahib ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਢਿੱਲੀ ਅਤੇ ਗੈਰ ਵਾਜਿਬ ਕਾਰਵਾਈ ਦਾ ਮਾਮਲਾ ਬੀਤੇ ਕੱਲ੍ਹ India news Punjab ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਵਿਖਾਇਆ ਗਿਆ ਸੀ, ਜਿੱਥੇ ਕਿ ਖਬਰ ਉਪਰੰਤ ਥਾਣਾ ਬਰੀਵਾਲਾ ਦੀ ਪੁਲਿਸ ਨੇ ਬਿਜਲੀ ਮੀਟਰਾਂ ਦੀ ਚੱਲ ਰਹੀ ਸਪਲਾਈ ਦੌਰਾਨ ਬਿਜਲੀ ਦੀਆਂ ਤਾਰਾਂ ਕੱਟ ਕੇ ਚੋਰੀ ਕਰਨ ਵਾਲੇ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਸੋ India news Punjab ਦੀ ਖਬਰ ਦਾ ਅਸਰ ਹੋਇਆ, ਜਿੱਥੇ ਕਿ ਚੋਰ ਲੁਟੇਰਿਆਂ ਤੇ ਝਪਟਮਾਰਾਂ ਦਾ ਇਹ ਮਾਮਲਾ Sri Muktsar Sahib ਦੇ ਵਿੱਚ ਆਏ ਦਿਨ ਜਿੱਥੇ ਕਿ ਚੋਰ ਲੁਟੇਰਿਆਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸਦੇ ਕਿ ਬਿਜਲੀ ਦੀਆਂ ਤਾਰਾਂ ਚੋਰੀ ਕਰਨ ਦਾ ਇਹ ਮਾਮਲਾ ਸੀ। ਬਿਜਲੀ ਦੀਆਂ ਤਾਰਾਂ ਕੱਟ ਕੇ ਚੋਰੀ ਕਰਨ ਵਾਲਾ ਇਹ ਵਿਅਕਤੀ ਜੋ ਕਿ ਪੁਲਿਸ ਦੇ ਅੜਿੱਕੇ ਆ ਚੁੱਕਿਆ, ਇਸ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਸੋ ਮੁਕੱਦਮਾ ਦਰਜ ਕਰਕੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ Sri Muktsar Sahib ਦੇ ਵਿੱਚ। ਸੋ India news Punjab ਦੀ ਖਬਰ ਦਾ ਅਸਰ ਹੋਇਆ, ਜਿੱਥੇ ਕਿ ਕੱਲ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਵਿਖਾਇਆ ਗਿਆ ਸੀ, ਜਿੱਥੇ ਕਿ ਆਏ ਦਿਨ Sri Muktsar Sahib ਦੇ ਵਿੱਚ ਲੁੱਟਾਂ ਖੋਹਾਂ ਚੋਰੀ ਦੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਸੀ ਤੇ ਉੱਥੇ ਹੀ ਪੁਲਿਸ ਨੂੰ ਹੁਣ ਸਫਲਤਾ ਮਿਲੀ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਉਸ ਵਿਅਕਤੀ ਨੂੰ ਜਿਸਨੇ ਕਿ ਬਿਜਲੀ ਦੀਆਂ ਤਾਰਾਂ ਨੂੰ ਚੋਰੀ ਕੀਤਾ, ਉਸ ਨੂੰ ਗ੍ਰਿਫਤਾਰ ਕਰ ਲਿਆ। ਸੋ ਐਸ ਸ਼ਾਨ ਸਾਡੇ ਨਾਲ ਜੁੜ ਚੁੱਕੇ ਵਧੇਰੇ ਜਾਣਕਾਰੀ ਦੇ ਲਈ। ਸੋ ਐਸ ਜੀ, ਇਹ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿੱਥੇ ਕਿ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਵੀ ਇਜ਼ਾਫਾ ਹੋ ਰਿਹਾ। ਸੋ India news ਦੀ ਖਬਰ ਦਾ ਅਸਰ ਹੋਇਆ, ਸੋ ਜਿਹੜਾ ਕਿ ਵਿਅਕਤੀ ਹੈ ਉਹ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕਿਆ ਹੈ।
ਜੀ ਪਰਮ, ਦੱਸ ਦਈਏ ਕਿ Sri Muktsar Sahib ਜ਼ਿਲ੍ਹੇ ਦਾ ਸਿਰਫ ਇਕੱਲਾ ਥਾਣਾ ਜਿਹੜਾ ਇਹ ਬਰੀਵਾਲਾ ਹੀ ਨਹੀਂ, ਸਗੋਂ ਪੂਰੇ ਜ਼ਿਲ੍ਹੇ ਦੀ ਜਿਹੜੀ ਵੱਡੀ ਸਮੱਸਿਆ ਹੈ ਕਿ ਲਗਾਤਾਰ ਚੋਰੀਆਂ ਦਾ ਗ੍ਰਾਫ ਵੱਧਦਾ ਜਾ ਰਿਹਾ ਹੈ। ਤਾਂ ਮੀਡੀਆ ਵੱਲੋਂ ਵੀ ਕਈ ਵਾਰ ਪੁਲਿਸ ਦੇ ਦਬਾਅ ਦੇ ਚਲਦਿਆਂ ਮਾਮਲੇ ਜਿਹੜੇ ਆ ਹਾਈਲਾਈਟ ਨਹੀਂ ਕੀਤੇ ਜਾਂਦੇ, ਪਰ ਕੱਲ ਸਾਡੀ India news Punjab ਦੀ ਟੀਮ ਨੇ ਇਹ ਮਾਮਲਾ ਜਿਹੜਾ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤਾ ਸੀ, ਜਿਸ ਤੋਂ ਤੁਰੰਤ ਬਾਅਦ ਥਾਣਾ ਬਰੀਵਾਲਾ ਦੀ ਪੁਲਿਸ ਨੇ ਹਰਕਤ ਵਿੱਚ ਆਉਂਦਿਆਂ ਉਸ ਵਿਅਕਤੀ ਨੂੰ ਕਾਬੂ ਕੀਤਾ ਹੈ ਜਿਹਦੀ ਆਇਡੈਂਟੀਫਿਕੇਸ਼ਨ ਤਾਂ ਪਹਿਲਾਂ ਹੀ ਹੋ ਚੁੱਕੀ ਸੀ, ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਚਲਦਿਆਂ ਜਿਹੜਾ ਕਥਿਤ ਚੋਰ ਹੈ ਉਹ ਆਜ਼ਾਦ ਘੁੰਮ ਰਿਹਾ ਸੀ। ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਜਿਹੜੀਆਂ ਬਿਜਲੀ ਸਪਲਾਈ ਚੱਲਦੀ ਵਾਲੀਆਂ ਮੀਟਰਾਂ 'ਚ ਲੱਗੀਆਂ ਹੋਈਆਂ ਤਾਰਾਂ ਸੀ, ਲੋਕਾਂ ਦੇ ਘਰਾਂ 'ਚ ਸਪਲਾਈ ਆ ਰਹੀ ਸੀ, ਬਿਜਲੀ ਦੀ ਤਾਰਾਂ ਨੂੰ ਚੋਰੀ ਕੀਤਾ ਗਿਆ ਸੀ ਤੇ ਪੁਲਿਸ ਨੇ ਉਸ ਚੋਰ ਦੇ ਪਾਸੋਂ ਜਿਹੜੀਆਂ ਇਹ ਚੋਰੀਸ਼ੁਦਾ ਤਾਰਾਂ ਵੀ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕਰ ਲਈ ਹੈ। ਥਾਣਾ ਬਰੀਵਾਲਾ ਦੇ ਜਿਹੜੇ SHO ਹੈ, ਉਹਨਾਂ ਦਾ ਕਹਿਣਾ ਹੈ ਕਿ ਇਸ ਵਿਅਕਤੀ ਦੀ ਪੁੱਛਗਿੱਛ ਦੇ ਵਿੱਚ ਅੱਗੇ ਹੋਰ ਖੁਲਾਸੇ ਹੋਣ ਦੀ ਵੀ ਵੱਡੀ ਸੰਭਾਵਨਾ ਹੈ ਕਿ ਆਖਰਕਾਰ ਇਹ ਇਕੱਲਾ ਵਿਅਕਤੀ ਇਹਨਾਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ ਸੀ ਜਾਂ ਇਹ ਪੂਰਾ ਗੈਂਗ ਸੀ। ਪੁਲਿਸ ਦਾ ਜਿਹੜਾ ਦਾਅਵਾ ਹੈ ਕਾਫੀ ਹੱਦ ਤੱਕ ਸੱਚਾ ਵੀ ਜਾਪਦਾ ਹੈ, ਕਿਉਂਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਹੈ। ਗ੍ਰਿਫਤਾਰੀ ਦੇ ਮੌਕੇ ਹੀ ਜਿਹੜੀ ਚੋਰੀਸ਼ੁਦਾ ਸਮਾਨ ਦੀ ਬਰਾਮਦਗੀ ਕਰ ਲਈ ਸੀ। ਇਸ ਦੇ ਬਾਵਜੂਦ ਵੀ ਜਿਹੜੇ ਇਲਾਕੇ ਦੇ ਲੋਕ ਹੈ ਉਹ ਇਹੀ ਅਪੀਲ ਕਰ ਰਹੇ ਕਿ ਜ਼ਿਲ੍ਹੇ ਦੇ ਵਿੱਚ ਨਸ਼ੇ ਦਾ ਪ੍ਰਕੋਪ ਵਧਣ ਦੇ ਚਲਦਿਆਂ ਚੋਰੀ ਦੀਆਂ ਵਾਰਦਾਤਾਂ ਜਿਹੜਾ ਅਥਾਹ ਵਾਧਾ ਹੋ ਚੁੱਕਿਆ, ਇਹਨਾਂ ਨੂੰ ਜਿੱਥੇ ਪੁਲਿਸ ਆਪਦੀ ਡਿਊਟੀ ਨੂੰ ਨਿਭਾ ਕੇ ਕੰਟਰੋਲ 'ਚ ਕਰ ਸਕਦੀ, ਉੱਥੇ ਆਮ ਲੋਕਾਂ ਨੂੰ ਵੀ ਆਪਦੀ ਜ਼ਿੰਮੇਵਾਰੀ ਨੂੰ ਪਹਿਚਾਨਣ ਦੀ ਲੋੜ ਹੈ ਤਾਂ ਜੋ ਇਹੋ ਜਿਹੀਆਂ ਗੰਭੀਰ ਅਪਰਾਧਿਕ ਘਟਨਾਵਾਂ ਤੋਂ ਲੋਕਾਂ ਦਾ ਬਚਾਅ ਰਹਿ ਸਕੇ।
ਜੀ ਬਿਲਕੁਲ, ਜਿਹੜੇ ਕਿ ਇਹ ਵਿਅਕਤੀ ਹੁਣ ਖੁਲਾਸਾ ਹੋਵੇਗਾ ਕਿ ਇਕੱਲਾ ਵਿਅਕਤੀ ਸੀ ਜਾਂ ਫਿਰ ਕੋਈ ਹੋਰ ਵੀ ਇਸ ਦੇ ਨਾਲ ਸ਼ਾਮਿਲ ਸੀ ਇਸ ਤਰ੍ਹਾਂ ਦੇ ਵਾਰਦਾਤਾਂ ਦੇ ਵਿੱਚ, ਪਰ ਜਿੱਥੇ ਕਿ ਚੋਰ ਪੁਲਿਸ ਦੀ ਗ੍ਰਿਫਤ ਵਿੱਚ ਆ ਚੁੱਕਿਆ ਤੇ ਜਿੱਥੇ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਰਾਹਤ ਮਿਲੇਗੀ। ਸੋ ਇਸ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।